श्री हे गुरुजी इतों कार सतगुरु प्रसाद सौरठ महल्ला पञ्जवा ਆਪਨਾ ਗੁਰੂ ਧਿਆਏ ਮਿਲ ਕੁਸਲ ਸਿਤੀ ਘਾਰਿਆ ਨਾਮੇ ਕੀ ਵਡਿਆਈ ਤਿਸ ਕੀਮਤ ਕਹਿਣ ਨ ਜਾਈ ਆਪਨਾ ਗੁਰੂ ਧਿਆਏ ਮੇਲ ਕੁਸਲ ਸੇਤੀ ਘਾਰਿਆ ਨਾਮੇ ਕੀ ਵਡਿਆਈ ਇਸ ਕੀਮਤ ਕਹਿਣ ਨਜਾਈ ਸੰਤੋ ਹਰ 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 ਆਰਾਧ ਹੋ ਹਰ ਆਰਾਧ ਸਭੋ ਕਿਛੁ ਪਾਈਐ ਕਾਰਜ ਸਗਲੇ ਸਾਧ ਹੋ ਰਹੋ ਪ੍ਰੇਮ ਭਗਤ ਪ੍ਰਵਲਾ ਕੀ ਪਾਏ ਜਿਸ ਵਡਭਾਗੀ ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾផល ਪਾਇਆ ਪ੍ਰੇਮ ਭਗਤ ਪ੍ਰਭ ਲਾਗੀ ਸੋ ਪਾਏ ਜਿਸ ਵਡਭਾਗੀ ਜਨ ਨਾਨਕ ਨਾਮ ਧਿਆਇਆ ਇਨ ਸਰਵ ਸੁਖਾផល ਪਾਇਆ